ਚ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਬੱਚਿਆਂ ਨੂੰ ਮਾਰਿਆ ਉਹਨਾਂ ਨੇ ਔਰ ਮਾਰ ਕੇ ਸਾਡੇ ਹੀ ਬੰਦਿਆਂ 'ਤੇ ਪਰਚਾ ਕਰ ਦਿੱਤਾ ਗਿਆ। ਪਰ ਸਾਡੀ ਡਿਮਾਂਡ ਇਹ ਹੈ ਕਿ ਉਹਨਾਂ ਪਰ ਪਰਚਾ ਹੋਏਗਾ, ਅਰੈਸਟ ਪਵੇ ਉਹਦੀ, ਉਸ ਤੋਂ ਬਾਅਦ ਦੇਖਾਂਗੇ ਆਪਾਂ।
ਅਰੈਸਟ ਪਵੇ ਉਹਦੀ,
ਉਸ ਤੋਂ ਪਹਿਲੇ।
ਮੇਰਾ ਮੁੰਡਾ ਨਾ ਚੱਕ ਕੇ ਉਹਨੇ ਨਾ ਘਰਾਂ ਨੂੰ ਲੈ ਗਏ। ਮੇਰਾ ਮੁੰਡਾ ਕੱਲਾ ਵੜ ਦਿੱਤਾ ਉਹਨੇ ਅੰਦਰ। ਜਦ ਨਿਆਣੇ ਛੱਡਣ ਗਏ ਤਾਂ ਕਹਿੰਦੇ ਬਾਰਾਂ ਲੋਕ ਹੋਰ ਆ ਗਏ। ਤੁਸੀਂ ਦੱਸੋ, ਇਹ ਪਿੰਡ ਕਿਆ ਹੈ ਨਾ ਤਾਂ ਕੋਈ ਵੀ ਮਰਿਆ ਵਾ ਕੋਈ ਹੈ ਨਾ ਸਰ। ਮੇਰੇ ਮੁੰਡੇ ਨੇ ਪੀਜੀਆਈ ਪਹੁੰਚਾ ਦਿੱਤਾ। ਦੱਸੋ ਮੈਂ ਕਿਆ ਕਰ ਸਕਦੀ? ਗਰੀਬ ਬੰਦੇ, ਦਿਹਾੜੀ ਤੱਪੇ ਵਾਲੀ ਮੈਂ ਮੈਂ ਕਿਆ ਕਰ ਸਕਦੀ? ਮੈਨੂੰ ਦੱਸੋ ਕਿਆ ਕਰ ਸਕਦੀ ਹੈ ਮੈਂ?
ਕੋਈ ਸ਼ਿਕਾਇਤ ਕੀਤੀ ਤੁਸੀਂ ਪੁਲਿਸ 'ਚ?
ਪੁਲਿਸ ਨੇ ਸ਼ਿਕਾਇਤ ਕੀਤੀ ਤੇ ਕਿਆ ਕਰਨਾ? ਉਹਨਾਂ ਨੂੰ ਖੁਦ ਪਤਾ, ਪੁਲਿਸ ਉੱਥੇ ਉਹਨਾਂ ਦੀ ਹ- ਹਮਦਰਦੀ ਦਿਖਾਉਂਦੇ, ਸਾਡਾ ਕੋਈ ਨਿਆਂ ਨਹੀਂ ਕੀਤਾ ਉਹਨੇ। ਦੱਸੋ ਕਿਆ ਦੱਸੀ ਅਸੀਂ?
ਸਰ, ਮੇਰਾ ਅਨੂ ਨਾਮ ਹੈ, ਮੇਘਪੁਰ ਦੀ ਮੈਂ ਵਾਸੀ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਇਹ ਲੜਾਈ ਅੱਜ ਦੀ ਨਹੀਂ ਹੈਗੀ, ਦੋ ਤਿੰਨ ਸਾਲ ਤੇ ਚੱਲਦੀ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੁੰਡੇ ਨਾਲ ਪੰਗਾ ਲਿਆ ਔਰ ਮਾਰ ਕਟਾਈ ਕੀਤੀ। ਜਦ ਮੈਂ ਇਹਦੀ ਮਾਂ ਦੇ ਪਾਸ ਗਈ ਹੈ ਘਰ ਦੇ ਵਿੱਚ ਮੇਘ, ਉੱਥੇ ਪੁੱਛ ਲਓ ਜਾ ਕੇ, ਇਨਕੁਆਰੀ ਹੋਣੀ ਚਾਹੀਦੀ ਹੈ। ਦੋ ਵਾਰ ਮੈਂ ਉਹਦੇ ਘਰ ਗਈ ਹੈ ਤਾਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਜਦ ਤੀਸਰੀ ਵਾਰ ਇਹਨਾਂ ਨੇ ਬੁਆਏ ਸਕੂਲ ਉੱਥੇ ਐਡਮਿਸ਼ਨ ਲਿਆ ਬੱਚਿਆਂ ਨੇ, ਪਹਿਲਾ ਦਿਨ ਸਕੂਲ ਦਾ ਥਾ, ਪਹਿਲਾ ਦਿਨ ਥਾ, ਉਸੇ ਦਿਨ ਇਹਨਾਂ ਨੇ ਮਾਰ ਕਟਾਈ ਕੀਤੀ ਚਾਲੀ ਮੁੰਡੇ ਬੁਲਾ ਕੇ। ਸਾਨੂੰ ਮੈਡਮਾਂ ਨੇ ਸੋਮਵਾਰ ਨੂੰ, ਮੰਡੇ ਨੂੰ ਸਕੂਲ ਬੁਲਾਇਆ, ਸਾਨੂੰ ਕਿਹਾ ਜੀ ਇੱਦਾਂ ਇੱਦਾਂ। ਸਾਨੂੰ ਕਿਹਾ ਵੀ ਅਸੀਂ ਬੋਲੇ ਕਿ ਕਿਹਦੇ ਨਾਲ ਲੜਾਈ ਹੋਈ? ਫਿਰ ਇਹਨਾਂ ਨੇ ਲਵਿਸ਼ ਦਾ ਨਾਮ ਲਿਆ ਕਿ ਇੱਦਾਂ ਇੱਦਾਂ ਕਰਕੇ ਹੋ ਗਿਆ, ਵੀ ਸਾਨੂੰ ਬੁਲਾਓ ਥਾਣੇ ਦੇ ਵਿੱਚ, ਅਸੀਂ ਵੀ ਕਾਰਵਾਈ ਕ- ਦੱਸੂਗੀਆਂ ਵੀ ਸਾਡੇ ਸਕੂਲ ਦੇ ਵਿੱਚ ਕਿਆ ਹੋਇਆ। ਸ਼ਵੀ ਨਾਮ ਹੈ ਜੀ ਮੁੰਡੇ ਦਾ। ਫਿਰ ਮੈਂ ਉੱਥੇ ਤੇ ਸਿੱਧੀ ਉਹ ਸਕੂਲ ਦੇ ਵਿੱਚੋਂ ਨਾਮ ਕਟਾ ਕੇ ਆਪਣੇ ਬੱਚਿਆਂ ਦਾ, ਵੀ ਅਸੀਂ ਰੋਜ਼ ਨਹੀਂ ਆ ਸਕਦੇ ਸਕੂਲ ਦੇ ਵਿੱਚ। ਮੈਂ ਸਿੱਧੀ ਇੱਕ ਇਨਸਾਨੀਅਤ ਨਾਤੇ ਹੁੰਦੇ, ਪਿੰਡ ਦੇ ਨਾਤੇ ਹੁੰਦੇ ਮੈਂ ਇਹਦੀ ਮਾਂ ਦੇ ਘਰ ਅੰਦਰ ਗਈ। ਚਾਰ ਜਣੀਆਂ ਅਸੀਂ ਲੇਡੀਜ਼ ਹੈਗੀਆਂ ਤੀਆਂ, ਗੱਲਬਾਤ ਕਰਨ ਵਾਸਤੇ ਗਈਆਂ। ਇਹਦੀ ਮਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਅੰਦਰ ਕੁੰਡੀ ਲਾਉਣ ਦੀ ਕੋਸ਼ਿਸ਼ ਕੀਤੀ। ਜੋ ਕੱਲ ਬੱਚਿਆਂ ਨਾਲ ਵਾਰਦਾਤ ਹੋਈ, ਉਹ ਸਾਡੇ ਨਾਲ ਹੋਣੀ ਸੀ। ਮੈਂ ਦਮ ਦੇਣੀ ਬਾਹਰ ਨਿਕਲੀ ਐ, ਬਾਹਰ ਨਿਕਲ ਕੇ ਮੈਂ ਬੋਲੀ ਐ। ਮੈਂ ਸਰਪੰਚ ਨੂੰ ਫੋਨ ਕੀਤਾ ਮੇਘਪੁਰ ਦੇ ਨੂੰ, ਉੱਥੇ ਨਿੱਕੂ ਨੰਗਲ ਦੇ ਨੂੰ, ਓਂਕਾਰਾ ਉਹਦਾ ਨਾਮ ਹੈ। ਉਹ ਕਹਿੰਦੇ ਜੀ ਅਸੀਂ ਇਹ ਬਹੁਤ ਮੁੰਡੇ ਲ- ਉਹ ਕਰਦੇ, ਇਹਨਾਂ ਨੇ ਬਹੁਤ ਵਾਰਦਾਤਾਂ ਕਰਤੀਆਂ, ਤੁਸੀਂ ਥਾਣੇ ਜਾਓ। ਮੈਂ ਥਾਣੇ ਗਈ। ਇਹ ਰੇਲਵੇ ਰੋਡ ਹੱਤਿਆਕਾਂਡ ਹੋਇਆ ਵਾ ਥਾ, ਜਿਹੜਾ ਅਮ, ਇੱਕ ਗੋਲੀ ਵੱਜੀ ਦੀ ਪਿੱਛੇ ਅਪ੍ਰੈਲ ਮਹੀਨੇ 'ਚ ਵਿਕਾਸ ਬੱਗੇ ਦੇ। ਮੈਂ ਸਰ ਐਸਐਚਓ ਸਾਹਿਬ ਨਾਲ ਵੀ ਗੱਲ ਕਰਤੀ, ਮੈਂ ਇੰਕ- ਇਹ ਲਿਖਤੀ ਕਾਰਵਾਈ 'ਚ ਮੈਂ ਰਿਪੋਰਟ ਕਰਾਈ ਹੋਈ ਹੈ। ਮੈਂ ਬਾਈ ਦਿਨ ਥਾਣੇ ਜਾਂਦੀ ਰਹੀ, ਮੇਰੀ ਇਨਕੁਆਰੀ ਬਿਲਕੁਲ ਨਹੀਂ ਚੱਕੀ ਹੈਗੀ, ਦਰਖਾਸਤ ਬਿਲਕੁਲ ਵੀ। ਚਲੋ ਅਸੀਂ ਸਾਰੇ ਪੁਲਿਸ ਵਾਲੇ ਬੱਚ- ਮੁਲਾਜ਼ਮਾਂ ਨੇ ਕਿਹਾ ਕਿ ਬੱਚਿਆਂ ਦੀ ਲੜਾਈ ਹੈ, ਤੁਸੀਂ ਬੱਚੇ ਸਕੂਲ ਚੋਂ ਕੱਢੋ, ਹੋਰ ਚ ਪਾ ਲਓ, ਲੜਾਈ ਨੂੰ ਖਤਮ ਕਰੋ। ਚਲੋ ਅਸੀਂ ਸੋਚਿਆ ਵੀ ਕੋਈ ਗੱਲ ਨਹੀਂ। ਉਹ ਤੋਂ ਬਾਅਦ ਇਹਨਾਂ ਨੇ ਮਈ ਮਹੀਨੇ 'ਚ ਫੇਰ ਪੰਗਾ ਲਿਆ। ਸਾਨੂੰ ਦੋ ਮਹੀਨੇ ਬਾਅਦ ਪਤਾ ਲੱਗਿਆ। ਇਹ ਕਹਿੰਦੇ ਇਹਦੀ ਮਾਂ ਦੇ ਲਫ਼ਜ਼ ਗਏ ਅਸੀਂ ਅਸੀਂ ਐਵੇਂ ਦੇ ਬੰਦੇ ਨਹੀਂ ਹੈਗੇ, ਅਸੀਂ ਕੁਝ ਵੀ ਕਰ ਸਕਦੇ ਹਾਂ, ਜ਼ਮਾਨਤਾਂ ਹੋ ਜਾਂਦੀਆਂ ਹੁੰਦੀਆਂ। ਮੈਂ ਜੀ ਦੋ ਵਾਰ ਜਾ ਕੇ ਇਹਨਾਂ ਦੀ ਰਿਕੁਐਸਟ ਕੀਤੀ, ਬੱਚੇ ਆ ਛੋਟੇ ਛੋਟੇ, ਇਹਨਾਂ ਨੂੰ ਬਿਲਕੁਲ ਉਹ ਨਾ ਕਰੋ ਤੁਸੀਂ, ਅਸੀਂ ਮਾਫ। ਇਹਨਾਂ ਨੇ ਫਿਰ ਫੋਨ ਕਰ ਕਰਕੇ ਮੁੰਡਿਆਂ ਨੇ ਕਹਿਣਾ ਕਿ ਉਹਨਾਂ ਦੀ ਮਾਂ ਆਈ ਤੀ ਸਾਤੇ ਮਾਫੀਆਂ ਮੰਗ ਕੇ ਗਈ, ਸਾਡੀ ਫਿਰ ਬੇਇੱਜ਼ਤੀ ਕਰਦੇ ਜੀ। ਅਸੀਂ ਕਿੰਨਾ ਕੁ ਉਹ ਕਰੇ। ਕੱਲ ਮੇਰਾ ਮੁੰਡਾ ਖੁਦ ਇੱਥੇ ਹੈ ਨਹੀਂ, ਪੂਰੀ ਇਨਕੁਆਰੀ ਹੋਣੀ ਚਾਹੀਦੀ ਹੈ ਜਿੱਥੇ ਉਹ ਕੰਮ ਕਰਦਾ ਹੈ, ਸਾਰੀ ਇਨਕੁਆਰੀ ਕਰੇ ਐਸਓ ਸਾਹਿਬ। ਅਗਰ ਮੇਰਾ ਬੱਚਾ ਕਾਨੂੰਨ ਪਾਇਆ ਜਾਊਗਾ ਕਸੂਰਵਾਰ, ਜੋ ਮੈਂ ਕਹਿੰਦੀ ਫਾਂਸੀ ਦੇ ਦਿਓ। ਜਦ ਮੇਰਾ ਬੱਚਾ ਹੈ ਹੀ ਨਹੀਂ ਥਾ ਤਾਂ ਕਿੱਦਾਂ ਇਹਨਾਂ ਨੇ ਪਰਚਾ ਕੱਟਤਾ ਰਾਤ ਉਹਨਾਂ ਪਰ? ਇਹ ਧੱਕਾ ਕਰਿਆ ਕਰਦਾ ਪ੍ਰਸ਼ਾਸਨ। ਮੈਂ ਕਹਿੰਦੀ ਸਾਰੇ ਹੋ ਕੇ ਧਰਨਾ ਦਵਾਂਗੇ ਅਸੀਂ ਪ੍ਰਸ਼ਾਸਨ ਬਿਲਕੁਲ ਵੀ। ਇਹਨਾਂ ਨੇ ਗਲਤ ਨਜਾਇਜ਼ ਪਰਚੇ ਕਰਾਏ ਆ। ਕੱਲ ਇਹਨਾਂ ਨੇ ਫੜੀਆਂ ਦੇ ਉੱਪਰ ਆ ਕੇ ਮੁੰਡਿਆਂ ਦੇ ਕਿਰਪਾਨਾਂ ਮਾਰੀਆਂ। ਛੱਬੀ ਜਨਵਰੀ ਦੇਖਣ ਬੱਚੇ ਗਏ ਹੋਏ ਤੇ ਸਾਰੇ ਬੱਚੇ ਉੱਥੇ ਦੇ, ਇਹਨਾਂ ਨੇ ਉੱਥੇ ਕਿਰਪਾਨਾਂ ਚਲਾਈਆਂ, ਗੰਡਾਸੀਆਂ ਚਲਾਈਆਂ। ਫਿਰ ਉਹਨਾਂ ਨੂੰ ਕਿਸੇ ਕੋਲ ਸੁਨੇਹਾ ਦਿੰਦੇ ਕਿ ਆ ਕੇ ਜੋ ਅਸੀਂ ਬੈਠ ਕੇ ਮਕਾਉਂਗੇ। ਫਿਰ ਇਹਨਾਂ ਨੇ ਅੰਦਰ ਸੋਲਾਂ ਮੁੰਡੇ ਬਾੜੇ ਹੋਏ ਤੇ ਇਹ ਨਜਾਇਜ਼ ਇਹਨਾਂ ਨੇ ਪਰਚੇ ਕਟਵਾਏ ਆ। ਫਿਰ ਇਹਨਾਂ ਦੀ ਜਨਾਨੀ ਇਹ ਹਮੇਸ਼ਾ ਏਦਾਂ ਹੀ ਕਰਦੀ ਆ ਅੰਦਰ ਬਾੜ ਕੇ ਕਿ ਮੈਨੂੰ ਮਾਰਨ ਆਏ, ਮੈਨੂੰ ਇਹ ਆਏ। ਇਹ ਸਾਰੇ ਨਿੱਕੂ ਨੰਗਲ 'ਚ ਸਾਰੀ ਇਨਕੁਆਰੀ ਹੋਣੀ ਚਾਹੀਦੀ ਹੈ।
ਜੇ ਉਹਨੂੰ ਮਾਰਨ ਆਏ ਤਾਂ ਉਹਦਾ ਸੱਟ ਚੋਟ ਵੀ ਲੱਗਣੀ ਸੀ।
ਇੱਕ ਵੀ ਸੱਟ ਚੋਟ ਨਹੀਂ ਲੱਗੀ ਸਾਰੇ ਬੱਚਿਆਂ ਦੇ।
ਫੇ ਇਹਨਾਂ ਬੱਚਿਆਂ ਦਾ ਕੀ ਕਾਹਤੇ ਲੱਗੀ? ਇਹਨਾਂ ਦਾ ਕਾਹਤੇ ਲੱਗੀ?
ਪੀਜੀਆਈ ਦੇ ਵਿੱਚ ਰੈਫਰ ਹੈ ਬੰਦਾ, ਸੀਰੀਅਸ ਹੋ ਚੱਲਿਆ ਕਰਦਾ, ਕਿਉਂਕਿ ਸਾਡੇ ਬੱਚਿਆਂ ਦੇ ਸਰ ਇੱਕ ਇਨਕੁਆਰੀ ਹੋਣੀ ਚਾਹੀਦੀ ਹੈ।
ਉਹਨਾਂ ਦਾ ਵੀ ਹੋਣੀ ਚਾਹੀਦੀ ਸੀ ਸੱਟ ਚੋਟ, ਉਹਨਾਂ ਵੀ ਲੱਗਣੀ ਚਾਹੀਦੀ ਸੀ।
ਬਾਰਾਂ ਮੁੰਡਿਆਂ ਦੇ ਬਾਜ਼ਾਰ ਦੇ ਵਿੱਚ ਇਨਕੁਆਰੀ ਹੋਣੀ ਚਾਹੀਦੀ ਫੜੀਆਂ ਦੇ ਉੱਪਰ ਕਿ ਉਰੇ ਲੜਾਈ ਹੋਈ ਹੈ ਕਿ ਨਹੀਂ ਹੋਈ ਹੈ।
ਸਾਡੇ ਦਾ ਕੀ ਲੱਗੀਆਂ? ਆਪਣੇ ਹਥਿਆਰ ਉਹਨੇ ਉੱਥੇ ਸਜਾ ਕੇ ਰੱਖ ਦਿੱਤੇ, ਉਹਨੇ ਉਹ ਬਣਾਈ ਵੀਡੀਓ ਬਣਾਈ ਉਹਨੇ।
ਅਗਰ ਸਾਡੇ ਉਰੇ ਕੋਈ ਕਾਰਵਾਈ ਵੀ ਅਸੀਂ ਗਲਤ ਪਾਏ ਜਾਵਾਂਗੇ, ਜੋ ਸਾਨੂੰ ਸਜ਼ਾ ਦਵਾਂਗੇ ਸਾਨੂੰ ਕਬੂਲ ਹੈ, ਪਰ ਇਹ ਨਜਾਇਜ਼ ਪਰਚੇ ਕਟਵਾਏ ਉਹਨਾਂ ਨੇ ਸਾਡੇ ਤਰਫ ਤੇ, ਕਿਉਂ ਨਹੀਂ ਉਹਨਾਂ ਪਰ?
ਸਾਡਾ ਮੁੰਡਾ ਤਾਂ ਹੈ ਹੀ ਨਹੀਂ, ਹੈ ਹੀ ਨਹੀਂ ਫੜੀ ਚ।
ਸਾਡਾ ਮੁੰਡਾ ਹੈ ਨਹੀਂ, ਇਨਕੁਆਰੀ ਹੋਣੀ ਚਾਹੀਦੀ ਹੈ। ਮੇਰਾ ਮੁੰਡਾ ਕੱਲ ਘਰ ਪਰ ਵੀ ਨਹੀਂ ਥਾ, ਬਾਹਰ ਕੰਮ ਪਰ ਜਾਂਦਾ। ਮੈਂ ਸਾਰੀ ਇਨਕੁਆਰੀ ਕਢਵਾ ਕੇ ਦਊਂਗੀ। ਇਹ ਨਜਾਇਜ਼ ਪਰਚੇ ਕੱਟ ਹੋਏ ਆ। ਸਾਡੇ ਮੁੰਡਿਆਂ ਨੂੰ ਕੱਲਿਆਂ ਨੂੰ ਦੇਖ ਕੇ ਉਹ ਕੱਲਿਆਂ ਪਰ ਹਮਲਾ ਕਰਦੇ ਆ। ਜਦ ਸਾਡੇ ਮੁੰਡੇ ਚਾਰ ਪੰਜ ਮਾਰਕੀਟ ਚ ਆਉਂਦੇ, ਕੋਈ ਉਹ ਹਮਲਾ ਨਹੀਂ ਕਰਦੇ। ਜਿਸ ਟਾਈਮ ਕੱਲੇ ਹੁੰਦੇ, ਉਹ ਟਾਈਮ ਚੱਕਦੇ ਆ, ਖੁਦ ਕਹਿੰਦੇ ਕਿ ਅਸੀਂ ਟਾਈਮ ਚੱਕਦੇ ਆ। ਕੱਲੇ ਮੁੰਡੇ ਫੋਨ ਕਰਕੇ ਜੀ ਬਾਹਰ ਤੇ ਮੁੰਡਿਆਂ ਨੂੰ ਬਾਹਰ ਬੁਲਾ ਲੈਂਦੇ ਗੰਡਾਸੀਆਂ ਲੈ ਕੇ। ਕਿਆ ਸਾਡੇ ਵਾਸਤੇ ਪ੍ਰਸ਼ਾਸਨ ਹੈ ਨਹੀਂ? ਉਹਨਾਂ ਦੀ ਸੁਣਨ ਵਾਸਤੇ ਰਹਿ ਗਿਆ? ਮੈਨੂੰ ਦੱਸੋ। ਮੈਂ ਖੁਦ ਐਸਓ ਸਾਹਿਬ ਨੂੰ ਕਹਿ ਕੇ ਆਈ ਵੀ ਅੱਜ ਦੇਖੋ ਕਾਂਡ ਹੋਇਆ ਰੇਲਵੇ ਰੋਡ, ਕੱਲੂ ਸਾਡੇ ਬੱਚਿਆਂ ਨੂੰ ਹੋ ਗਿਆ, ਸਰ ਕੌਣ ਜ਼ਿੰਮੇਵਾਰ? ਕਹਿੰਦਾ ਐਦਾਂ ਨਹੀਂ ਮਾਰ ਸਕਦੇ। ਉਹਦੀ ਮਾਂ ਨੇ ਧਮਕੀਆਂ ਦਿੱਤੀਆਂ, ਕਹਿੰਦੀ ਅਸੀਂ ਐਵੇਂ ਨਹੀਂ ਹੈਗੇ, ਜ਼ਮਾਨਤਾਂ ਹੋ ਜਾਂਦੀ ਹੁੰਦੀਆਂ, ਮੈਂ ਐਦਾਂ ਹੀ ਨਹੀਂ ਪਾਲੇ ਵੇ। ਮੈਂ ਕਿਹਾ ਮੈਂ ਖੁਦ ਬੋਲ ਕੇ ਆਈ ਹਾਂ ਸੜਕ ਦੇ ਉੱਪਰ ਕਿ ਬੱਚੇ ਤੂੰ ਜੰਮੇ ਐ, ਇਨ ਕੰਮਾਂ ਵਾਸਤੇ ਜੰਮੇ ਐ। ਗਲਤੀਆਂ ਬੱਚੇ ਕਰਦੇ ਹੁੰਦੇ, ਮੈਂ ਨਹੀਂ ਕਹਿੰਦੀ ਕਿ ਮੇਰੇ ਬੱਚੇ ਵੀ ਨਹੀਂ ਗਲਤ ਹੋਣਗੇ, ਹੋਣਗੇ। ਜਦ ਉਹਨਾਂ ਨੂੰ ਹਰੇਕ ਵਾਰ ਮਾਰ ਕੇ ਜਾਂਦੇ ਆ, ਬੱਚੇ ਬਾਹਰ ਦੇ ਬਾਹਰ ਕੁਝ ਵੀ ਕਰ ਸਕਦੇ ਹੈਗੇ। ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਮੇਰੇ ਬੱਚੇ ਗਲਤ ਨਹੀਂ। ਜਦ ਸਾਡੇ ਬੱਚਾ ਕੱਲ ਹੈ ਵੀ ਨਹੀਂ ਥਾ ਇਸ ਲੜਾਈ ਦੇ ਵਿੱਚ, ਉਹਨੇ ਤਾਂ ਵੀ ਨਾਮ ਲਿਖਵਾਇਆ ਉੱਥੇ। ਕਿਆ ਪ੍ਰਸ਼ਾਸਨ ਮੇਰੇ ਵਾਸਤੇ ਹੈ ਨਹੀਂ? ਮੈਨੂੰ ਉਰੇ ਮੈਨੂੰ ਇਨਸਾਫ ਨਹੀਂ ਮਿਲੂਗਾ, ਮੈਂ ਉੱਪਰ ਤੱਕ ਜਾਊਂਗੀ, ਮੈਂ ਇਨਕੁਆਰੀ ਕਢਵਾਉਂਗੀ ਬਿਲਕੁਲ। ਜੋ ਧੱਕਾ ਹੋਇਆ ਸਾਡੇ ਨਾਲ ਗਲਤ ਹੋਇਆ। ਜਿਹੜੇ ਬੱਚੇ ਮਾਰੇ ਇਹਨਾਂ ਨੇ ਧੋਖੇ ਵਿੱਚ ਘਰ ਬੁਲਾਏ ਆ, ਠੀਕ ਹੈ, ਉਹ ਬਾਜ਼ਾਰ ਦੇ ਵਿੱਚ ਇਨਕੁਆਰੀ ਪੂਰੀ ਹੋਣੀ ਚਾਹੀਦੀ। ਫੜੀਆਂ ਦੇ ਵਿੱਚ ਲੜਾਈ ਹੋਈ ਹੈ ਕੱਲ, ਇਹਨਾਂ ਨੇ ਗੰਡਾਸੀਆਂ ਚਲਾਈਆਂ ਨਿੱਕੂ ਨੰਗਲ ਵਾਲਿਆਂ ਨੇ ਕਿ ਨਹੀਂ ਚਲਾਈਆਂ? ਅੱਜ ਤੱਕ ਅਸੀਂ ਨਾ ਥਾਣੇ ਚ ਆਉਣਾ ਚਾਹੁੰਦੇ ਤੇ ਨਾ ਅਸੀਂ ਕਦੇ ਮੀਡੀਆ ਦੇ ਸਾਹਮਣੇ ਆਉਂਦੇ ਤੇ ਵੀ ਬੱਚਿਆਂ ਦੀ ਲੜਾਈ ਹੈ, ਵੀ ਅਸੀਂ ਕਦੇ ਕੁੰਦਕਬਾਜੀ ਨਹੀਂ ਪਾਣੀ ਹੈਗੀ। ਅਸੀਂ ਇਹ ਇਨਕੁਆਰੀ ਕਹਿੰਦੀ ਐ ਸਾਹਿਬ ਨੂੰ, ਜੇ ਮੇਰਾ ਬੱਚਾ ਪਾਇਆ ਜਾਊਗਾ ਜੋ ਸਜ਼ਾ ਬਣਦੀ ਦਿਓ, ਪਰ ਮੇਰਾ ਬੱਚਾ ਕੱਲ ਕੰਮ ਦੇ ਉੱਪਰ ਥਾ, ਮੇਰਾ ਬੱਚਾ ਹੈ ਵੀ ਨਹੀਂ, ਉਹਦਾ ਵੀ ਨਾਮ ਲਿਖਾਇਆ ਗਿਆ। ਕਿਉਂ ਲਿਖਾਇਆ ਗਿਆ? ਮੈਨੂੰ ਜਵਾਬ ਮਿਲਣਾ ਚਾਹੀਦਾ ਹੈ। ਜਦ ਮੈਂ ਥਾਣੇ ਦੇ ਵਿੱਚ ਆ ਕੇ ਆਪਣੀ ਦਰਖਾਸਤਾਂ ਦੇ ਕੇ ਗਈ ਹਾਂ, ਮੇਰੀ ਸੁਣਵਾਈ ਕਿਉਂ ਨਹੀਂ ਕੀਤੀ ਗਈ ਹੈਗੀ? ਮੈਂ ਅੱਜ ਤੇ ਅਪ੍ਰੈਲ ਮਹੀਨੇ ਦੇ ਵਿੱਚ ਦਰਖਾਸਤਾਂ ਦੇ ਦੇ ਕੇ ਗਈ, ਮੈਂ ਚਾਰ ਚਾਰ ਘੰਟੇ ਥਾਣੇ ਦੇ ਵਿੱਚ ਬੈਠ ਕੇ ਆਈ।
ਬਹੁਤ ਨਿੰਦਿਆਯੋਗ ਘਟਨਾ ਹੈ।
ਇੱਕ ਪਾਸੇ ਸਰਮਾਏਦਾਰ ਹੈ, ਦੂਜੇ ਪਾਸੇ ਜਿਹੜੇ ਹੈ ਮਜ਼ਦੂਰ ਵਰਗ ਦੇ ਬੰਦੇ ਖੜੇ ਹੋਏ ਆ। ਤੁਹਾਡੇ ਸਾਹਮਣੇ ਦੇਖ ਲਓ ਵੀ ਕਿਆ ਸਥਿਤੀ ਬਣੀ ਵੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਅਗਰ ਉਹ ਘਟਨਾ ਉੱਥੇ ਘਟੀ, ਸਾਡੇ ਬੱਚੇ ਭੁੱਲ ਭੁਲੇਖੇ ਪਿੰਡ ਨਿੱਕੂਵਾਲ ਨਿੱਕੂ ਨੰਗਲ ਚਲੇ ਗਏ, ਕਿਉਂਕਿ ਪਹਿਲਾਂ ਸਾਡੇ ਬੱਚਿਆਂ ਦੇ ਵਿੱਚੋਂ ਹੀ ਇੱਕ ਦੇ ਨਾਲ ਮਾਰ ਕਟਾਈ ਹੋਈ, ਉਹ ਗੱਲਬਾਤ ਕਰਨ ਚੱਲ ਗਏ ਤਾਂ ਪਿੰਡ ਵਾਲਿਆਂ ਨੇ ਪਿੰਡ ਦੇ ਬੰਦੇ ਦਾ ਘਰ ਤੇ ਜਿਸ ਪਰਿਵਾਰ ਦੇ ਨਾਲ ਇਹ ਘਟਨਾ ਘਟੀ ਉਸ ਪਰਿਵਾਰ ਦੇ ਬੰਦੇ, ਉੱਥੇ ਦਾ ਸਰਪੰਚ, ਸਰਪੰਚ ਦਾ ਮੁੰਡਾ, ਉਹਨਾਂ ਨੇ ਰੱਜ ਕੇ ਸਾਡੇ ਮੁੰਡੇ ਕੁੱਟੇ, ਨਿਹੱਥੇ ਮੁੰਡੇ ਰੱਜ ਕੇ ਕੁੱਟੇ। ਉਹਨਾਂ ਨੇ ਜਿਹੜੀ ਗੱਡੀ ਹੈ ਆਪ ਭੰਨੀ। ਅੱਜ ਵੀ ਪਿੰਡ ਦੇ ਵਿੱਚ ਜਾ ਕੇ ਦੇਖੋ ਵੀ ਉਸ ਪਰਿਵਾਰ ਦਾ ਕਿਆ ਮਾਹੌਲ ਹੈ ਪਿੰਡ ਦੇ ਵਿੱਚ। ਪੰਜਾਬ ਪੁਲਿਸ ਦੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਵੀ ਇਨਕੁਆਰੀ ਕਰੋ। ਸਾਡੇ ਬੱਚਿਆਂ ਦੇ ਤਾਂ ਤੁਸੀਂ ਇੱਕ ਤਰਫਾ ਹੋ ਕੇ ਚਾਰ ਸੌ ਬਵੰਜਾ ਲਾ ਕੇ ਸੋਲਾਂ ਸਾਲ ਦੇ ਬੱਚੇ ਦਾ ਤੁਸੀਂ ਭਵਿੱਖ ਖਰਾਬ ਕਰਤਾ, ਉਹਨੂੰ ਹੁਸ਼ਿਆਰਪੁਰ ਜੇਲ੍ਹ 'ਚ ਭੇਜਤਾ। ਇੱਕ ਗਰੀਬ ਪਰਿਵਾਰ ਦਾ ਬੱਚਾ ਜਿਹਦਾ ਨਾ ਬਾਪ ਨਾ ਮਾਂ ਨਾ ਘਰ ਦੇ ਵਿੱਚ ਉਹਦੀ ਆਰਥਿਕ ਸਥਿਤੀ ਠੀਕ, ਉਸ ਪਰਿਵਾਰ ਦਾ ਬੱਚਾ ਜੇਲ੍ਹ ਦੇ ਵਿੱਚ ਰੁਲਦਾ ਪਿਆ। ਸ਼ਰਮ ਕਰੋ। ਜਿਹੜਾ ਮੁੰਡਾ ਸਾਡਾ ਵੱਢ ਹੋਇਆ ਉਹਦੇ ਅੱਜ ਤੱਕ ਬਿਆਨ ਨਹੀਂ ਹੋਏ। ਮੈਂ ਪੁੱਛਣਾ ਚਾਹੁੰਦਾ ਡੀਐਸਪੀ ਸਾਹਿਬ ਨੂੰ, ਐਡੀ ਬੜੀ ਘਟਨਾ ਘਟੀ, ਮੁੰਡਾ ਸਾਡਾ ਵੱਢਿਆ, ਚਾਰ ਦੰਦ ਟੁੱਟੇ, ਹੱਥ ਦੀ ਹੱਡੀ ਟੁੱਟ ਗਈ, ਸਿਰ ਤੇ ਵਾਰ ਕੀਤਾ, ਉਹ ਤਾਂ ਕੁਦਰਤ ਦੇ ਭਾਣੇ ਕੁਦਰਤ ਦੀ ਮਿਹਰ ਨਾਲ ਬਚ ਗਿਆ, ਪਰ ਉਹਨਾਂ ਵੱਲੋਂ ਕੋਈ ਜਾਨ ਤੋਂ ਮਾਰਨ ਦੀ ਕੋਈ ਕਮੀ ਨਹੀਂ ਰੱਖੀ ਗਈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਕਿਉਂ? ਕਿਉਂਕਿ ਉਹ ਸਮਾਜ ਦੇ ਵਿੱਚ ਰੁਤਬਾ ਰੱਖਦੇ, ਲੈਂਡਲੋਰਡ ਹੈ। ਇਹ ਪਰਿਵਾਰ ਮਾਤੜ ਸਾਥੀ ਹੈ। ਆਪਾਂ ਇਸ ਪਰਿਵਾਰ ਨਾਲ ਖੜੇ ਵੇ। ਅਗਰ ਇਹਨਾਂ ਨੂੰ ਇਨਸਾਫ ਨਾ ਮਿਲਿਆ, ਇਹਦੇ ਨਾਲ ਆਪਾਂ ਮਰਨ ਵਰਤ ਤੇ ਬੈਠਾਂਗੇ। ਅਸੀਂ ਤੁਹਾਡੇ ਨਾਲ ਹੈ। ਇਹ ਮੈਂ ਛੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ, ਜਾਂ ਸਾਡੇ ਬੱਚੇ ਗਲਤ ਵੀ ਹੈ ਤਾਂ ਮੈਂ ਸਰਪੰਚ ਸਾਹਿਬ ਨੂੰ ਕਿਹਾ ਥਾ, ਓਮਕਾਰ ਜੀ ਨੂੰ, ਕਿ ਅਸੀਂ ਪਿੰਡ 'ਚ ਲਿਆਵਾਂਗੇ, ਜੋ ਤੁਸੀਂ ਪੰਚਾਇਤ 'ਚ ਸਜ਼ਾ ਦੇਣੀ ਇਹਨਾਂ ਨੂੰ ਦਿਓ, ਪਰ ਇਹਦਾ ਭਵਿੱਖ ਖਰਾਬ ਨਾ ਕਰੋ। ਇਹਨਾਂ ਨੇ ਛੋਟੇ ਛੋਟੇ ਬੱਚਿਆਂ ਦਾ ਭਵਿੱਖ ਖਰਾਬ ਕਰਤਾ। ਲੱਖ ਲਾਹਨਤ ਇਹ ਜੀ ਪੰਚਾਇਤ ਨੂੰ, ਲੱਖ ਲਾਹਨਤ ਇਹ ਜੀ ਸਮਾਜ ਨੂੰ, ਜਿਨ੍ਹਾਂ ਨੇ ਬੱਚਿਆਂ ਬਾਰੇ ਨਹੀਂ ਸੋਚਿਆ। ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਇਸ ਪਰਿਵਾਰ ਦਾ ਸਾਥ ਦਿਓ। ਧੰਨਵਾਦ।
ਵਾਰਦਾਤ ਜਿਹੜੀ ਹੈ ਮੇਰੇ ਕੰਚੇੜੇ ਪਿੰਡ ਦੇ ਬੱਚਿਆਂ ਦੀ ਹੋਈ ਹੈ। ਬੱਚਿਆਂ ਦੀ ਸਿਰਫ ਇੰਨੀ ਕੁ ਗਲਤੀ ਹੈ ਕਿ ਉਹ ਲੋਕ ਇੱਕ ਲੜਾਈ ਹੋਣ ਤੋਂ ਬਾਅਦ ਉੱਥੇ ਚਲੇ ਗਏ ਉਹਨਾਂ ਦੇ ਪਿੰਡ, ਚਾਹੇ ਉਹ ਸਮਝੌਤਾ ਕਰਨ ਗਏ, ਚਾਹੇ ਉਹ ਕੁਝ ਵੀ ਥਾ, ਲੇਕਿਨ ਵਿੱਚ ਦੀ ਗੱਲ ਪੁਲਿਸ ਨੂੰ ਵੀ ਤਫਤੀਸ਼ ਕਰਨੀ ਚਾਹੀਦੀ ਕਿ ਵਿੱਚ ਦਾ ਇਸ ਲੜਾਈ ਦਾ ਕਾਰਨ ਕੀ ਹੈ। ਸਭ ਤੋਂ ਵੱਡੀ ਗੱਲ ਪਿੰਡ ਵਾਲਿਆਂ ਦੀ ਇਹ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜਦੋਂ ਉਹਨਾਂ ਨੇ ਬੱਚਿਆਂ ਨੂੰ ਪਕੜ ਲਿਆ ਨਾ, ਪਕੜਨ ਤੋਂ ਬਾਅਦ ਇੰਨੀ ਬੇਦਰਦੀ ਨਾਲ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਥਾ। ਜਦ ਬੱਚੇ ਉਹਨਾਂ ਦੇ ਪਕੜ 'ਚ ਹੀ ਆ ਗਏ, ਪੂਰਾ ਪਿੰਡ ਉੱਥੇ ਖੜੇ ਆਏ, ਤਾਂ ਬੱਚੇ ਦੌੜ ਤਾਂ ਨਹੀਂ ਸਕਦੇ ਸੀ। ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਿਉਂ ਕੀਤਾ ਗਿਆ? ਇਹ ਵੀ ਲੱਗਦਾ ਹੈ ਕਿ ਕਿਸੇ ਰੰਜਿਸ਼ ਦਾ ਕਾਰਨ ਹੈ। ਮੈਂ ਤਾਂ ਪੁਲਿਸ ਨੂੰ ਇਹੀ ਕਹਾਂਗੀ ਕਿ ਇੱਕ ਪਾਸੇ ਦੀ ਸੁਣਨ ਦੀ ਬਜਾਈ ਮੇਰੇ ਕੰਚੇੜੇ ਦੇ ਜਿਹੜੇ ਲੋਕ ਹੈ ਹਰਾਸ ਹੋਏ ਆ, ਇਹਨਾਂ ਦੀ ਵੀ ਸੁਣੋ, ਇਹਨਾਂ ਦਾ ਵੀ ਨਾਮ ਪਰਚਾ ਉੱਥੇ ਦਰਜ ਕਰਾਓ ਉਹਨਾਂ ਦੇ ਵਿਰੁੱਧ ਔਰ ਇਸ ਦੀ ਪੂਰੀ ਤਫਤੀਸ਼ ਕੀਤੀ ਜਾਏ।
ਮਸਲਾ ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਅਚਾਨਚੱਕ ਚਾਰ ਵਜੇ ਪਤਾ ਲੱਗਿਆ ਵੀ ਤੁਹਾਡੇ ਮੁੰਡੇ ਉੱਥੇ ਘੇਰ ਕੇ ਉਹਨੇ ਕੁੱਟਤੇ ਵੀ ਅੰਦਰ ਕਮਰੇ ਦੇ ਬੰਦ ਕੀਤੇ ਵੇ ਜੀ। ਅਸੀਂ ਜਾਂ ਸਾਨੂੰ ਪਤਾ ਲੱਗਿਆ ਵੀ ਸਾਡੇ ਮੁੰਡੇ ਚੀੜ ਫਾੜ ਕਰਤੀ ਵੀ ਉਹਨੇ, ਤਾਂ ਉਹ ਕਹਿੰਦੇ ਵੀ ਥਾਣੇ ਲੈ ਗਏ, ਥਾਣੇ ਵੀ ਨਹੀਂ ਉਹਨੇ ਭੇਜੇ, ਉਹਨੇ ਮੀਡੀਆ ਬੁਲਾ ਲਈ, ਕਿਸੇ ਨੂੰ ਕੁਛ ਪੁਲਿਸ ਖਬਰ ਨਹੀਂ, ਕੁਛ ਨਹੀਂ। ਪਹਿਲਾਂ ਉਹਨੇ ਕੁੱਟੇ, ਫਿਰ ਉਹਨੇ ਹਥਿਆਰ ਰੱਖਤੇ। ਤੁਸੀਂ ਦੱਸੋ ਵੀ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਜਿਨ੍ਹਾਂ ਤੋਂ ਆਪਣੀ ਪੈਂਟ ਨਹੀਂ ਸੰਭਾਲ ਹੁੰਦੀ, ਉਹ ਹਥਿਆਰ ਸੰਭਾਲ ਲਓਗੇ? ਜਿਨ੍ਹਾਂ ਨੂੰ ਖਾਣ ਨੂੰ ਰੋਟੀ ਨਹੀਂ, ਰਹਿਣ ਨੂੰ ਜਗ੍ਹਾ ਨਹੀਂ, ਉਹਨੇ ਕਿਆ ਬਦਮਾਸ਼ੀ ਕਰਨੀ ਜੀ?
ਤੇ
ਤੁਸੀਂ ਪਹਿਲਾਂ ਘਰ ਦੀ ਪੋਜੀਸ਼ਨ ਦੇਖੋ ਵੀ ਬੈਕ ਉਹਨਾਂ ਦੀ ਕਿਆ ਆ ਗਈ, ਕਿਆ ਰਹਿਣਾ, ਕਿਆ ਕਿਆ ਢੰਗ ਨਾਲ ਮਤਲਬ। ਜਾਂ ਤੁਸੀਂ ਸਾਡੇ ਮਕਾਨ ਦੀ ਪੋਜੀਸ਼ਨ ਦੇਖੋਗੇ ਫੇਰ ਕਹੋਗੇ ਵੀ ਬਾਕੀ ਸਾਡੇ ਤਾਂ ਪਹਿਲੇ ਹੀ ਹਾਲਾਤ ਮਾੜੇ ਚੱਲ ਰਹੇ, ਅਸੀਂ ਕਿਸੇ ਨੂੰ ਕਿਆ ਕਹਿਣਾ ਜੀ।
ਜਿਹੜਾ ਤੁਹਾਡਾ ਮੁੰਡਾ ਕੁੱਟ ਹੋਇਆ ਜੀ, ਜਿਹਦੇ ਜਿਹੜਾ ਦਾਖਲ ਹੈ ਇਸ ਵੇਲੇ ਪੀਜੀਆਈ, ਉਹਦੀ ਲੜਾਈ ਪਿੰਡ 'ਚ ਹੋਈ ਸੀ ਕਿ ਬਾਹਰ ਹੋਈ ਕੀਤੀ ਜੀ?
ਉਹਦਾ ਮਤਲਬ ਕਿਤੇ ਵੀ ਨਹੀਂ ਹੋਈ ਜੀ।
ਹਾਂ
ਇਹਨਾਂ ਹੁਣ ਜਿੱਦਾਂ ਅੱਜ ਕੱਲ੍ਹ ਮੁੰਡਿਆਂ ਦੇ ਫੋਨ ਫੋਨ ਆਉਂਦੇ ਜੀ, ਹੁਣ ਇਹਦਾ ਪਤਾ ਨਹੀਂ ਇਹਨੇ ਕਿਆ ਫੋਨ ਕੀਤਾ, ਕਿਸ ਹਿਸਾਬ ਨਾਲ ਬੁਲਾਇਆ, ਕਿਆ ਚੱਕਰ ਹੈ, ਇਹਨਾਂ ਨੂੰ ਪਤਾ ਹੋਣਾ ਪਲੈਨਿੰਗ ਨਾਲ।
ਹਾਂ
ਇਹ ਤਾਂ ਹੁਣ ਸਧਾਰਨ ਚੱਲ ਗਏ। ਜੇ ਹੁਣ ਮੈਨੂੰ ਕੋਈ ਫੋਨ ਕਰਕੇ ਬੁਲਾ ਲਵੇ, ਆਈ ਯਾਰ ਮੇਰੀ ਗੱਲ ਸੁਣੀ, ਉੱਥੇ ਹੁਣ ਸਾਨੂੰ ਥੋੜ੍ਹੀ ਪਤਾ ਵੀ ਇਹਨੇ ਕਿਆ ਕਰਨਾ ਜੀ। ਜਾਂਦਿਆਂ ਨੂੰ ਬੰਦਾ ਦਵਾ ਲਵੇ, ਉਹਦਾ ਤਾਂ ਔਖਾ ਹੁੰਦਾ ਜੀ।
ਤੇ
ਇੱਕ ਤਾਂ ਇੱਕ ਤਾਂ ਬੰਦੇ ਨੂੰ ਪਤਾ ਹੁੰਦਾ ਵੀ ਮੇਰੇ ਨਾਲ ਆਹ ਹੋਣਾ ਕੰਮ, ਤਾਂ ਬੰਦਾ ਆਪਣਾ ਤਿਆਰ ਹੋ ਕੇ ਜਾਂਦਾ ਘਰਾਂ ਤੋਂ।
ਤੇ ਜਿਹੜਾ ਹੁਣ ਦਾਖਲ ਹੈ, ਉਹਦੀ ਕੋਈ ਰਿਪੋਰਟ ਡਾਕਟਰ ਦੀ, ਇਹ ਪੁਲਿਸ ਗਈ ਉਹਦੇ ਕੋਲ ਬਿਆਨ ਲੈਣੇ ਕੁਛ?
ਹਾਂਜੀ, ਨਹੀਂ ਹਾਲੇ ਕੋਈ ਨਹੀਂ ਜੀ ਗਿਆ।
ਕਿਆ ਮੰਗ ਕਰਦੇ ਹੋ ਕਾਰਵਾਈ ਦੀ?
ਹਾਂਜੀ, ਅਸੀਂ ਕਹਿੰਦੇ ਵੀ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਕਿਆ ਮੰਗ ਕਰਦੇ ਹੋ ਜੀ?
ਜੇ ਸਾਡੇ ਮੁੰਡੇ ਗਲਤ ਹੈ ਤਾਂ ਸਹੀ ਉਹ ਵੀ ਹੈ ਨਹੀਂ। ਜੇ ਫਰਜ਼ ਕੀਤਾ ਸਾਡੇ ਮੁੰਡੇ ਚੱਲ ਗਏ ਗਲਤ ਹੈ, ਉਹ ਫੜ ਲੈਂਦੇ, ਸਿੱਧਾ ਪੁਲਿਸ ਦੀ ਕਾਰਵਾਈ ਕਰਦੇ। ਉਹਨੇ ਆਪ ਹਮਲਾ ਕੀ ਕੀਤਾ, ਫਿਰ ਸਾਡੇ ਔਰ ਉਹਨਾਂ 'ਚ ਫਰਕ ਕਿਆ ਰਹਿ ਗਿਆ ਜੀ? ਮੈਂ ਜਾਣਨਾ ਚਾਹੁੰਦਾ, ਜਦ ਉਹਨੇ ਬਰਾਬਰੀ ਕਰ ਲਈ ਤੇ ਫਿਰ ਸਾਡੇ ਔਰ ਉਹਨਾਂ 'ਚ ਫਰਕ ਕਿਆ ਰਹਿ ਗਿਆ? ਉਹਨੇ ਆਪਣੇ ਬਚਾਅ ਵਾਸਤੇ ਬਾ- ਬਾਅਦ 'ਚ ਪਰਚਾ ਦਰਜ ਕਰਾਤਾ ਜੀ ਕਿ ਸਾਡੀ ਜਨਾਨੀ ਨੂੰ ਮਾਰਿਆ।
ਦੇਖੋ ਭਾਜੀ, ਮੈਂ ਤਾਂ ਗੱਲ ਹੀ ਤੁਹਾਨੂੰ ਦੱਸਦੀ ਐ। ਇਹ ਕਹਿੰਦੇ ਕਿ ਸਾਡੇ ਮੁੰਡੇ ਨੇ ਏਦਾਂ ਦਾ ਕਦੇ ਹਮਲਾ ਕਰਨ ਵਾਸਤੇ ਗਿਆ। ਉਹ ਸਾਰੇ ਪਿੰਡ ਨੂੰ ਬਿਠਾ ਕੇ ਪੁੱਛੋ ਕਿ ਕਿਹੜੇ ਬੰਦੇ ਦੇ ਖਰੋਚ ਆਈ ਹੈ ਜਾਂ ਕਿਸੇ ਦੇ ਸੱਟ ਲੱਗੀ ਹੈ, ਸਾਨੂੰ ਦੱਸੋ। ਮੇਰਾ ਮੁੰਡਾ ਪੀਜੀਆਈ ਪੁੱਜਿਆ ਵਾ, ਉਹਦਾ ਇੰਨਾ ਬੁਰਾ ਹਾਲ ਹੈ। ਆਪ ਕਹਿੰਦੇ ਸਾਨੂੰ ਮਾਰਨ ਆ ਗਿਆ। ਕਾਹਦਾ ਮਾਰਨ ਆ ਗਿਆ?
ਨਹੀਂ।
ਆਪ ਅੰਦਰੋਂ ਹਥਿਆਰ ਕੱਢ ਲਏ। ਮੇਰਾ ਮੁੰਡਾ ਮੈਸਾਂ ਅੰਦਰ ਮਾਰ ਕੇ ਸੱਟਿਆ ਵਾ ਤਾ। ਇਹਦੇ ਮਰਾਜ ਦੇ ਮੁੰਡੇ ਜਿਹੜੇ
ਆਪਣੇ ਹਥਿਆਰ ਉਹਨਾਂ ਨੇ ਰੱਖ ਦਿੱਤੇ ਹੈਗੇ।
ਜਿਹੜੇ ਵਾਪਸ ਗਏ, ਉਹ ਉਹਨਾਂ ਨੇ ਉਹ ਲੈਣ ਗਏ ਤੇ ਉਹਨੂੰ ਜਿਹਨਾਂ ਨੂੰ ਚੱਕ ਕੇ ਉਹਨਾਂ ਨੇ ਥਾਣੇ ਦੇ ਵਿੱਚ ਕਰ ਦਿੱਤਾ।
ਚੱਕ ਕੇ ਲਿਆਏ। ਆਹੋ, ਦੱਸੋ ਹੁਣ ਤੁਸੀਂ ਕਿਆ ਇਹ ਤੇ ਕਿਆ ਇਹ?
ਹੈਂ।
ਨਹੀਂ ਨਹੀਂ, ਸਾਨੂੰ ਫੋਨ ਕਰਕੇ ਬੁਲਾਉਂਦੇ ਜੀ, ਅਸੀਂ ਜਾਂਦੇ ਸਾਂ, ਪੁੱਛਦੇ, ਭਾਈ ਤੁਹਾਡੇ ਮੁੰਡੇ ਨੇ ਆਹ ਗਲਤੀ ਕੀਤੀ, ਆਓ ਅਸੀਂ ਬਿਠਾਏ ਵੇ ਆ। ਉਹਦਾ ਫਰਜ਼ ਬਣਦਾ ਤਾਂ ਸਾਨੂੰ ਬੁਲਾਉਂਦੇ, ਕੁਝ ਵੀ ਦੱਸਦੇ ਜੀ।
ਜਦ ਉਹਨਾਂ ਕੋਲ ਹਥਿਆਰ ਹੁੰਦੇ ਤਾਂ ਫਿਰ ਉਹਨਾਂ ਪਰ ਵਾਰ ਹੋਣਾ ਤਾਂ ਕਿ ਇਹਨਾਂ ਪਰ ਹੋਣਾ ਤਾਂ।
ਉਹਨੇ ਸਾਨੂੰ ਫੋਨ ਨਹੀਂ ਕੀਤਾ, ਕੁਝ ਨਹੀਂ ਕੀਤਾ, ਉਹਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਜੀ।
ਜਿਹੜੇ ਕਿ ਉਹਨਾਂ ਨੇ ਘਰ ਪੱਲੇ ਬੁਲਾ ਕੇ ਵੱਢਿਆ ਉਹਨਾਂ ਨੂੰ ਤੇ ਹੁਣ ਐਮਰਜੈਂਸੀ ਉਹ ਦਾਖਲ ਹੈ, ਜਿਹੜੇ ਕਿ ਪਤਾ ਨਹੀਂ ਕਿੱਥੇ ਕਿੱਥੇ ਉਹਦੇ ਸੱਟਾਂ ਲੱਗੀਆਂ, ਕਾਫੀ ਗੁੱਝੀਆਂ ਸੱਟਾਂ ਲੱਗੀਆਂ ਉਹਨਾਂ ਦਾ। ਹਾਂਜੀ।
ਤੇ ਕਿਆ ਮਤਲਬ ਕਾਹਦੀ ਲੜਾਈ ਪੁਰਾਣੀ ਚੱਲਦੀ ਕੋਈ ਕਿ ਕਿਆ ਹੈ ਜੀ?
ਅਸ
ਨਹੀਂ।
ਨਹੀਂ, ਕੋਈ ਇੱਦਾਂ ਦੀ ਪੁਰਾਣੀ ਉਹ ਨਹੀਂ।
ਬੁਲਾਇਆ ਕਿਨ ਸੀ ਜੀ ਰਾਹੁਲ ਨੂੰ?
ਪਤਾ ਨਹੀਂ, ਉਹਨਾਂ ਨੇ ਫੋਨ ਫਾਨ ਵਗੈਰਾ ਕਰਕੇ ਬੁਲਾਇਆ ਉਹਨਾਂ ਨੂੰ ਮੈਨੂੰ ਲੱਗਦਾ।
ਤੇ ਫਿਰ ਉਹਦੇ ਬਾਅਦ ਕਿਆ ਹੋਇਆ ਜੀ ਕਿ ਇਹ ਜਿਹੜੇ ਬਾਰਾਂ ਮੁੰਡੇ ਪਰਚੇ ਹੋਏ ਤੁਹਾਡੇ ਪਿੰਡ ਦੇ, ਉਹ ਕਿਆ ਕਾਰਨ ਹੈ ਜੀ ਸਾਨੂੰ ਦੱਸੋ।
ਸਾਨੂੰ ਨਹੀਂ ਪਤਾ ਹੈਗਾ ਕਿਆ ਹੋਇਆ ਕਿਆ ਨਹੀਂ ਹੋਇਆ, ਮਤਲਬ ਸਾਨੂੰ ਤਾਂ ਦੱਸਿਆ ਸੀ।
ਹਾਂ, ਪਹਿਲਾਂ ਜੈ ਹਿੰਦ ਸਾਰਿਆਂ ਨੂੰ। ਗੱਲ ਤੁਹਾਡੀ ਠੀਕ ਹੈ ਕਿ ਜਦੋਂ ਵੀ ਕੋਈ ਲੜਾਈ ਹੋਈ ਸੀ ਤਾਂ ਪਹਿਲਾਂ ਸਾਨੂੰ ਨਿੱਕੂ ਨੰਗਲ ਵਾਲਾ ਦੇ ਸਰਪੰਚਾਂ ਤੇ ਸਰਪੰਚ ਦਾ ਫੋਨ ਆਇਆ ਕਿ ਸਰ, ਇੱਥੇ ਮੁੰਡੇ ਕੋਈ ਆਏ ਨੇ ਬਦਮਾਸ਼ੀ ਕਰਨ। ਕਿਸੇ ਦੇ ਘਰ ਵਿੱਚ ਜਾਣਾ, ਪਿੰਡ ਵਿੱਚ ਜਾਣਾ, ਪਹਿਲਾਂ ਤਾਂ ਉਹ ਗਲਤ ਹੈ।
ਹੂੰ
ਕੋਈ ਬੰਦਾ ਐ ਨਹੀਂ ਜਾ ਸਕਦਾ ਕਿ ਉਹਨਾਂ ਨੂੰ ਕੋਈ ਲੈ ਗਿਆ ਜ਼ਬਰਦਸਤੀ ਤਾਂ ਨਹੀਂ ਕਿਡਨੈਪਿੰਗ ਦਾ ਪਰਚਾ ਦਰਜ ਹੋਣਾ ਸੀ। ਜੇ ਕੋਈ ਜ਼ਬਰਦਸਤੀ ਲੈ ਜਾਂਦਾ, ਉੱਥੇ ਮੋਟਰਸਾਈਕਲ ਜਾ ਕੇ ਉਹਦੇ ਘਰੇ ਵੜ ਗਏ, ਉੱਥੇ ਮਾਰਨੇ ਦੀ ਕੋਸ਼ਿਸ਼ ਕੀਤੀ, ਉਹਦੇ ਜਿਹੜੇ ਰਿਵੈਂਜ ਵਿੱਚ ਪਿੰਡ ਦੇ ਲੋਕਾਂ ਨੇ ਨੋ ਡਾਊਟ ਉਹਦੇ ਮਾਰੀ, ਉਹਨਾਂ ਦਾ ਵੀ ਫਰਜ਼ ਬਣਦਾ ਸੀ ਉਹਨਾਂ ਨੂੰ ਉੱਥੇ ਰੋਕ ਲੈਂਦੇ ਜਾਂ ਜਾਣ ਦਿੰਦੇ, ਬਾਅਦ ਚੋਂ ਕੰਪਲੇਂਟ ਕਰ ਦਿੰਦੇ ਤਾਂ ਪਰਚਾ।
ਹੂੰ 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 ਹੂੰ
ਜੇ ਇਹੋ ਜਿਹੀ ਕੋਈ ਗੱਲ ਆਉਂਦੀ ਹੈ ਸਾਹਮਣੇ, ਬਾਕੀ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਚੱਲ ਰਹੀ। ਕੱਲ ਵੀ ਐਸਆਈ ਬਲਰਾਮ ਗਿਆ ਸੀ, ਦੋ ਮੁੰਡੇ ਐਡਮਿਟ ਸੀ, ਇੱਕ ਰਾਹੁਲ ਸੀ ਜਿਹਦੇ ਇੱਕ ਸੱਟ ਪੱਤੀ ਚ ਰੈਫਰ ਕੀਤਾ ਵਾ ਤੇ ਇੱਕ ਮੁੰਡਾ ਦੂਸਰਾ ਹੈ।
ਹੂੰ
ਉਹ ਫਿਰ ਜਿਹੜਾ ਹੈਗਾ ਸੀ ਉਹ ਮੁੰਡੇ ਨੂੰ ਵੀ ਕੱਲ ਰੋਪੜ ਰੈਫਰ ਕਰ ਦਿੱਤਾ ਸੀ, ਨਹੀਂ ਉਹਦੀ ਸਟੇਟਮੈਂਟ ਇਸ ਲਈ ਨਹੀਂ ਹੋਈ।
ਹੂੰ
ਅੱਜ ਫਿਰ ਬਲਰਾਮ ਜਿਹੜਾ ਹੈਗਾ ਇੱਕ ਮੁੰਡਾ ਇਹਨਾਂ ਚੋਂ ਅਰੈਸਟ ਹੈ ਜੀ, ਪਰ ਚਾਰ ਸੌ ਬਵੰਜਾ ਲੱਗੀ ਆ ਉਹਨਾਂ ਨੂੰ। ਫਿਰ ਆਪਾਂ ਕੋਰਟ ਛੱਡ ਕੇ, ਜੁਡੀਸ਼ੀਅਲ ਛੱਡ ਕੇ, ਉਸ ਤੋਂ ਬਾਅਦ ਪੀਜੀਆਈ ਉਹਦੀ ਸਟੇਟਮੈਂਟ ਲੈਣ ਲਿੱਤੀ ਜਾਊਗੀ।
ਹੂੰ
ਉਸ ਦੇ ਆਧਾਰ ਤੇ ਜੋ ਐਮਐਲਆਰ ਵਿੱਚ ਆਊਗਾ ਜੀ, ਦੇਖੋ ਹੁਣ ਗੱਲ ਸੱਟ ਦੀ ਰਹਿ ਗਈ, ਜੋ ਐਜ਼ ਏ ਸਟੇਟਮੈਂਟ ਦੇ ਵਿੱਚ ਉਹ ਚ ਆਊਗਾ, ਜੋ ਇੰਜਰੀ ਰਿਪੋਰਟ ਚ ਆਊਗਾ, ਉਹਦੇ ਆਧਾਰ ਤੇ ਜਿਹੜੀ ਉਹ ਕਾਰਵਾਈ ਪੱਕੀ ਕੀਤੀ ਜਾਊਗੀ।
ਸਰ, ਇਹਨਾਂ ਦਾ ਇਹ ਆਰੋਪ ਹੈ ਕਿ ਇੱਕ ਬੰਦਾ ਜਿਹੜਾ ਹੈਗਾ ਮੇਨ, ਉਹਦੀ ਪੰਜ ਚਾਰ ਦਿਨ ਵਾਸਤੇ, ਪੰਜ ਚਾਰ ਦਿਨ ਚ ਫਲਾਈਟ ਹੋਣ ਵਾਲੀ ਹੈ, ਕਿਤੇ ਪੁਲਿਸ ਉਹਨੂੰ ਬਚਾਉਣ ਵਾਸਤੇ ਤਾਂ ਨਹੀਂ ਲੇਟ ਕਰਦੀ? ਇਹਨਾਂ ਦਾ ਇਹ ਆਰੋਪ ਹੈ।
ਨਹੀਂ ਜੀ, ਇੱਦਾਂ ਤਾਂ ਨਹੀਂ ਹੁੰਦਾ ਕੋਈ। ਜੇ ਜੇ ਕੱਲ੍ਹ ਨੂੰ ਕੋਈ ਬਾਹਰ ਵੀ ਚੱਲ ਜਾਵੇ, ਉਹਦੀ ਐਲਓਸੀ ਵੀ ਜਾਰੀ ਹੋ ਜਾਂਦੀ।
ਹੂੰ
ਦੁਨੀਆ ਤਾਂ ਇੱਥੇ ਬਹੁਤ ਦੂਰ ਦੂਰ ਦੀ ਬਾਹਰ ਚੱਲ ਗਈ, ਬੜੇ ਬੜੇ ਫਰੋਡੀ ਵੀ ਬਾਹਰ ਚਲੇ ਜਾਂਦੇ, ਉਹ ਕੋਈ ਰੌਲਾ ਨਹੀਂ ਹੈ।
ਹੂੰ ਹੂੰ
ਜਿਹਨੇ ਜਾਣਾ ਉਹ ਜਾਣਾ ਹੈ, ਜਿਹਨੇ ਪੁਲਿਸ ਨੇ ਆਪਣਾ ਕੰਮ ਫਿਰ ਵੀ ਕਰਦੇ ਰਹਿਣਾ, ਚਾਹੇ ਉਹ ਚਾਰ ਮਤਲਬ ਸਾਡੀ ਐਲਓਸੀ ਜਾਰੀ ਹੋਵੇ, ਚਾਹੇ ਕੋਈ ਪੀਓ ਪ੍ਰੋਸੀਡਿੰਗ ਹੋਵੇ, ਉਹ ਤਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ ਮਤਲਬ ਤੁਹਾਡਾ ਕਹਿਣਾ ਹੈ ਕਿ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਕਾਰਵਾਈ ਹੋਣੀ ਹੈ?
ਬਿਆਨ ਦੇ ਆਧਾਰ ਤੇ ਤੇ ਅਗਲੇ ਦੀ ਜਿਹੜੀ ਐਮਐਲਆਰ ਦੀ ਸੱਟ ਦੇ ਆਧਾਰ ਤੇ, ਕਿਉਂਕਿ ਗਏ ਤਾਂ ਆਪ ਹੈ ਜੀ ਉੱਥੇ।
ਹੂੰ ਹੂੰ
ਹੁਣ ਜੇ ਇੰਜਰੀ ਕੋਈ ਆਊਗੀ ਤਦੇ ਹੋਊਗਾ ਨਾ। ਇਹ ਉਹ ਤਾਂ ਇਹਦੇ ਘਰ 'ਚ ਵੱਡੇ ਨਹੀਂ ਹੈ, ਬੜੇ ਤਾਂ ਇਹ ਉਹਦੇ ਘਰ 'ਚ ਜਾ ਕੇ ਹੈ ਨਾ।
ਹੂੰ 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 ਹੂੰ
ਹੁਣ ਜਿਹੜੀ ਉਹਦੇ ਸੱਟ ਲੱਗੀ ਹੈ, ਜੇ ਉਹਨੀ ਬਾਅਦ 'ਚੋਂ ਵੀ ਕੋਈ ਕੁੱਟਾ ਕੁੱਟਣਾ ਵੀ ਅਪਰਾਧ ਹੈ। ਸੈਲਫ ਡਿਫੈਂਸ ਵੀ ਉਨਾ ਕੁ ਹੁੰਦਾ ਜਿੰਨਾ ਕਿ ਸਾਡਾ ਆਪਣੇ ਨੂੰ ਬਚਾਉਣ ਲਈ, ਪਰ ਜਦੋਂ ਸੈਲਫ ਡਿਫੈਂਸ ਦੇ ਉੱਪਰ ਅਸੀਂ ਅਗਲੇ ਨੂੰ ਮਾਰਨ ਲੱਗੇ ਤਾਂ ਉਹਦੇ ਆਧਾਰ ਤੇ ਜਿਹੜੀ ਉਹਦੀ ਸੱਟ ਆਊਗੀ, ਉਹਦੇ ਆਧਾਰ ਤੇ ਕਾਰਵਾਈ ਹੋ ਜੂਗੀ ਜੀ।
ਹੂੰ ਠੀਕ ਆ, Okay sir.